सीएम साहब पंजाब ਦੇ ਅੰਦਰ ਦਲਪਾਲ ਦਾ ਡੱਪੀ ਮੁੱਖ ਮੰਤਰੀ ਬਣਾਓ ਮੈਂ ਨਾਰੇ ਲਗਾ ਰਿਹਾ ਸੀ ਔਰ ਇਨਾ ਕੁਮਾਰ ਚੜ ਸ਼ਬਦ ਬੋਲਣਾ ਮੇਰੇ ਵਾਸਤੇ ਕਿ ਇਹਦਾ ਦਿਵਾਸ ਦੋਰਾ ਪੈ ਗਿਆ ਮੈਨੂੰ ਦੋਰਾ ਪੈ ਗਿਆ ਤੇਰੋ ਚੁੱਤੀ ਸੰਭਾਓ ਪਰ ਕਿਰਪਾ ਦਾ ਕਦੇ ਅਪਮਾਨ ਨਹੀਂ ਹੋਣ ਦਊਗਾ ਮੈਨੂੰ ਪੰਜਾਬ ਦੀ ਵਿਧਾਨ ਸਭਾ ਤੋਂ ਅਸਤੀਫਾ ਵੀ ਦੇਣਾ ਪਿਆ ਉਹ ਪਤਰੀ ਸਾਹਿਬ ਤਨੂੰ ਪੰਨੇ ਦਾ ਪੁੱਠ ਬਣਾ ਕੇ ਹਟੂਗਾ ਤੁਸੀਂ ਕਿਰਪਾ ਦਾਜ ਬਹੁਤ ਵੱਡਾ ਪੰਜਾਬ ਦੀ ਮਦਦ ਸਵਾਦ ਦੇ ਤਰਫ ਬੋਲ ਕੀਤਾ ਜੇ ਤੂੰ ਪਾਰਲੀਮੈਂਟ ਚੋਣਾਂ ਦੇ ਅੰਦਰ ਕਰਾਹੋ ਸਰ ਪ੍ਰਤਾਪ ਸਿੰਘ ਬਾਜਬਤ ਤੇ ਗਲਾਮ ਨੇ ਕਿਹਨੂੰ ਲੜੂਗਾ ਤਨੂੰ ਹਰਾ ਕੇ ਮੂੰਹ ਤੋੜਵਾ ਜਵਾਬ ਦੇ ਤੇ ਸਤੌੜ ਢਿੱਪੇ ਜਾ ਕੇ ਤੈਨੂੰ ਤੋਤਾ ਦਾ ਮਾਰ ਕਰੂ ਕੋਈ ਨਹੀਂ ਸੀਮ ਚੰਗ ਮੈਂ ਪੰਜਾਬ ਦਾ ਉਹ ਵਿਅਕਤੀ ਆ ਮੈਂ ਕਾਂਸ਼ੀਰਾਮ ਸਾਹਿਬ ਦਾ ਪੈਰੋਕਾਰ ਆ ਜਿਹਨੇ ਗਰੀਬਾਂ ਦੀ ਮੂਵਮੈਂਟ ਨੂੰ ਉਖਾਲਿਆ ਸੀ 셀프 ਰਿਸਪੈਕਟ ਦੀ ਮੂਵਮੈਂਟ ਦੇ ਵਿੱਚੋਂ ਆਇਆ ਮੈਂ ਮਰਦੇ ਦਮ ਤੱਕ ਕਾਂਗਰਸ ਪਾਰਟੀ 'ਚ ਰਹਿਣਾ ਜੀ ਭਰਾ ਆ ਬਹਿਣਾ ਤੁਹਾਡਾ ਬਹੁਤ ਸ਼ੁਕਰਗੁਜ਼ਾਰ ਕਰਦਾ ਹਾਂ ਅੱਜ ਮੈਨੂੰ ਬਹੁਤ ਅਫਸੋਸ ਦੇ ਨਾਲ ਜਿਹੜਾ ਉਹ ਤੁਹਾਡੇ ਰੂਪ ਰੂਪੋਂ ਦਾ ਮੌਕਾ ਮਿਲ ਰਿਹਾ ਬਹੁਤ ਭਰੇ ਮਨ ਦੇ ਨਾਲ ਕਿ ਮੈਂ ਹਮੇਸ਼ਾ ਜ਼ਿੰਦਗੀ ਦੇ ਅੰਦਰ 40 ਸਾਲ ਗਰੀਬਾਂ ਲੋਕਾਂ ਦੇ ਲਈ ਲੜਦਾ ਰਿਹਾ ਗਰੀਬਾਂ ਦੀ ਆਵਾਜ਼ ਬਣ ਕੇ ਉਹਨਾਂ ਦੇ ਹੱਕਾਂ ਦੇ ਲਈ ਪੰਜਾਬ ਦੇ ਗਲੀਆਂ ਬਾਜ਼ਾਰਾਂ ਦੇ ਅੰਦਰ ਕਿ ਦਲਤਾਂ ਦਾ ਗਰੀਬਾਂ ਦਾ ਪਛੜਿਆਂ ਦਾ ਸਲਮਾਨ ਹੋਵੇ ਉਹਨਾਂ ਲਈ ਲੜਦਾ ਲੜਦਾ 40 ਸਾਲ ਬਾਅਦ ਮਾਵੇਂ ਮੈਂ ਪੰਜਾਬ ਦੀ ਵਿਧਾਨ ਸਭਾ ਦੀਆਂ ਗੈਲਰੀਆਂ ਦੇ ਅੰਦਰ ਬੈਠ ਕੇ ਭਾਸ਼ਣ ਸੁਣਿਆ ਕਰਦਾ ਸੀ ਔਰ ਕਦੇ ਸੋਚਦਾ ਹੁੰਦਾ ਸੀ ਕਿ ਮੈਂ ਵੀ ਇੱਥੇ ਆ ਕੇ ਆਪਣੇ ਸਮਾਜ ਦੀ ਲੋਕਾਂ ਦੀ ਕੌਮ ਦੀ ਆਵਾਜ਼ ਬੁਲੰਦ ਕਰਾਂ ਸੋ ਮੈਨੂੰ ਲੋਕਾਂ ਨੇ ਚਿਤਾ ਕੇ ਪੰਜਾਬ ਦੀ ਵਿਧਾਨ ਸਭਾ ਚ ਭੇਜਿਆ ਮੈਂ ਹਮੇਸ਼ਾ ਲੋਕ ਮੁੱਦਿਆਂ ਦੇ ਉੱਤੇ ਪੰਜਾਬ ਦੀ ਵਿਧਾਨ ਸਭਾ ਚ ਬੋਲਦਾ ਜਿਸ ਦਿਨ ਪਹਿਲੀ ਤਰੀਕ ਨੂੰ ਇਹ ਸੈਸ਼ਨ ਸ਼ੁਰੂ ਹੋਣਾ ਸੀ ਮੈਂ ਉਸ ਦਿਨ ਵੀ ਆਰ ਆਪਣੀਆਂ 12 ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਕੀਤਾ ਔਰ 12 ਮੰਗਾਂ মিডিਆ ਦੇ ਸਾਹਮਣੇ ਰੱਖੀਆਂ ਉਰਾਂ ਦੇ ਵਿੱਚ ਇਹ ਮੁੱਖ ਮੰਗ ਸੀ ਕਿ ਪੰਜਾਬ ਦੇ ਮੁੱਖ ਮੰਤਰੀ ਨੇ ਔਰ ਕੇਜਰੀਵਾਲ ਜੀ ਨੇ ਲੋਕਾਂ ਦੇ ਨਾਲ ਵਾਦਾ ਕੀਤਾ ਸੀ ਕਿ ਅਸੀਂ ਦੰਤਾਂ ਦਾ ਡਿਊਟੀ ਮੁੱਖ ਮੰਤਰੀ ਬਣਾਵਾਂਗੇ ਮੈਂ ਬਾਹਰ ਵੀ ਮੰਗ ਕੀਤੀ ਸੀ ਔਰ ਅੱਜ ਵੀ ਸਵੇਰੇ ਟਵਿੱਟਰ ਦੇ ਉੱਤੇ ਬਾਕੀ ਕਾਊਂਟਰਾਂ ਦੇ ਉੱਤੇ ਮੈਂ ਕਿਹਾ ਕਿ ਅੱਜ ਵੀ ਪੰਜਾਬ ਦੀ ਅਸੈਂਬਲੀ ਚ ਜਾ ਕੇ ਅਸੀਂ ਜਰੂਰ ਮੰਗ ਕਰਾਂਗੇ ਔਰ ਜਿਸ ਵੇਲੇ ਕਲਾਸ਼ਪੁਰ ਸਾਹਿਬ ਬੋਲ ਰਹੇ ਸੀ ਮੈਂ ਉਹਨਾਂ ਨੂੰ ਕਿਹਾ ਕਿ ਪੰਜਾਬ ਦੇ ਅੰਦਰ ਦੱਸੋ ਤੁਸੀਂ ਡਿਪਟੀ ਮੁੱਖ ਮੰਤਰੀ ਕਦੋਂ ਮੁੱਖ ਮੰਤਰੀ ਸਾਹਿਬ ਬਣਾਓਗੇ ਤੁਸੀਂ ਲੋਕਾਂ ਨਾਲ ਕੀਤੇ ਵਾਅਦੇ ਕਰਕੇ ਤੁਸੀਂ ਹੁਣ ਦਲਤਾਂ ਨੂੰ ਬੁਲਾ ਰਹੇ ਹੋ ਕਿ ਸਰਕਾਰ ਬਹੁਤ ਵਧੀਆ ਕੰਮ ਕਰ ਰਹੀ ਹੈ ਇਹ ਸਰਕਾਰ ਚੰਗਾ ਕੰਮ ਕਰ ਰਹੀ ਹੈ ਤਾਂ ਫਿਰ ਦਲਤਾਂ ਦਾ ਮੁੱਖ ਮੰਤਰੀ ਕੌਣ ਨਹੀਂ ਬਣਾਇਆ ਜਾਂਦਾ ਜਿਸ ਸਮਾਜ ਦੇ ਲਈ ਅਸੀਂ ਲੜਦੇ ਇਤੇ ਆਏ ਆ ਗਰੀਬਾਂ ਦਲਤਾਂ ਪਛੜਿਆਂ ਨੇ ਇਹਨਾਂ ਨੂੰ ਵੋਟਾਂ ਬਾਅਦ ਇਹਨਾਂ ਨੇ ਧੋਖਾ ਕੀਤਾ ਪੰਜਾਬ ਦੇ ਲੋਕਾਂ ਦੇ ਨਾਲ ਉਹ ਮੈਂ ਜਿਸ ਵੇਲੇ ਕਹਿ ਰਿਹਾ ਸੀ ਕਿ ਪੰਜਾਬ ਦਾ ਦਲਤ ਡੀ ਪੀ ਸੀ ਐਮ ਸੀ ਐਮ ਸਾਹਿਬ ਬਣਾਓ ਮੈਂ ਸਤਕਾਰਯੋਗ ਲੋਕਾਂ ਦੇ ਨਾਲ ਕਿਹਾ ਰ ਹਾਂ ਸੀ ਐਮ ਸਾਹਿਬ ਪੰਜਾਬ ਦੇ ਅੰਦਰ ਦਲਤਾਂ ਦਾ ਡੱਪੀ ਮੁੱਖ ਮੰਤਰੀ ਬਣਾਓ ਮੈਂ ਨਾਰੇ ਲਗਾ ਰਿਹਾ ਸੀ ਔਰ ਇਹਨਾਂ ਕੁਮਾਰਕਰ ਸ਼ਬਦ ਬੋਲਣਾ ਮੇਰੇ ਵਾਸਤੇ ਕਿ ਇਹਦਾ ਦਿਵਾਨਸ ਦੋਰਾ ਪੈ ਗਿਆ ਇਹਨੂੰ ਦੋਰਾ ਪੈ ਗਿਆ ਪੈਰੋ ਚੁੱਤੀ ਸੰਗਾਓ ਸੀਐਮ ਸਾਹਿਬ ਮੈਂ ਪੰਜਾਬ ਦਾ ਉਹ ਵਿਅਕਤੀ ਆ ਮੈਂ ਕਾਂਸ਼ੀਰਾਮ ਸਾਹਿਬ ਦਾ ਪੈਰੋਕਾਰ ਆ ਜਿਹਨੇ ਗਰੀਬਾਂ ਦੀ ਮੂਵਮੈਂਟ ਨੂੰ ਉਠਾਲਿਆ ਸੀ ਸੈਲਫ ਰਿਸਪੈਕਟ ਦੀ ਮੂਵਮੈਂਟ ਦੇ ਵਿੱਚੋਂ ਆਇਆ ਮੈਂ ਮਰਦੇ ਦਮ ਤੱਕ ਕਾਂਗਰਸ ਪਾਰਟੀ 'ਚ ਰਹਿਣਾ ਪਰ ਗਰੀਬਾਂ ਦਾ ਕਦੇ ਅਪਮਾਨ ਨਹੀਂ ਹੋਣ ਦਊਗਾ ਮੈਨੂੰ ਪੰਜਾਬ ਦੀ ਵਿਧਾਨ ਸਭਾ ਤੋਂ ਅਸਤੀਫਾ ਵੀ ਦੇਣਾ ਪਿਆ ਤਾਂ ਮੈਂ ਦਲਤਾਂ ਦੇ ਲਈ ਪੰਜਾਬ ਦੀ ਵਿਧਾਨ ਸਭਾ ਤੋਂ ਅਸਤੀਫਾ ਵੀ ਦਿਆਂਗਾ ਅਰ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਤੁਹਾਨੂੰ ਬੰਦੇ ਦਾ ਪੁੱਤ ਬਣਾ ਕੇ ਹਟੂਗਾ ਤੁਸੀਂ ਕਿਰਪਾ ਨਾਲ ਜ ਬਹੁਤ ਵੱਡਾ ਪੰਜਾਬ ਦੀ ਜਨਦਾਲ ਸਮਾਦੇ ਦੇ ਦਰਵਾਜ਼ਾ ਖੋਲ੍ਹ ਦਿੱਤਾ ਔਰ ਕੁਝ ਨਹੀਂ ਕਰਨਾ ਚੋੜਾ ਇਹਨਾਂ ਬਦਨਾਮ ਪੰਜਾਬ ਦੇ ਲੋਕ ਲੈਣਗੇ ਪੰਜਾਬ ਦੇ ਫਤਿਹ ਲੈਣਗੇ ਤੁਹਾਨੂੰ ਆਪਣੀਆਂ ਕਾਰਜ ਦੇ ਵਿੱਚ ਔਣਾ ਪਊਗਾ ਆਪ ਪੰਜਾਬ ਦੇ ਅੰਦਰ ਜੇ ਤੂੰ ਪਾਰਲੀਮੈਂਟ ਚੋਣਾਂ ਦੇ ਅੰਦਰ ਖੜਾ ਹੋ ਸਰ ਪ੍ਰਤਾਪ ਸਿੰਘ ਬਾਜਬਤ ਤੇ ਇਹ ਗਲਾਬ ਨੇ ਕਿਹਦੇ ਨਾਲ ਲੜੂਗਾ ਤੈਨੂੰ ਹਰਾ ਕੇ ਮੂੰਹ ਤੋੜਵਾ ਜਵਾਬ ਦੇ ਕੇ ਸਟੌਟ ਏਡ ਚ ਭੇਜ ਜਾ ਕੇ ਤੈਨੂੰ ਤੋਟਾਂ ਦਾ ਮਾਰ ਜਾਂਦਾ ਕੋਈ ਨਹੀਂ